ਮੋਗਾ ਬਰਨਾਲਾ ਰੋਡ ਤੇ ਤੁਹਾਨੂੰ ਕਦੇ-ਕਦੇ ਆਹ ਬੋਰਡ ਟੱਲੇ ਵਾਲਾ ਪਿੰਡ ਦੇ ਵਿੱਚ ਨਜ਼ਰ ਪੈਂਦਾ ਹੋਊਗਾ। ਬਾਈ ਹੋਣਾ ਦੀ ਪ੍ਰੋਡਕਟਾਂ ਦੀ ਸ਼ੌਪ ਆ ਸੱਜਣੋ, ਪਰ ਐਂ ਨਹੀਂ ਕਿ ਲੋਕਾਂ ਨੂੰ ਊਈਂ ਲੱਲ ਪੱਲ ਵੇਚੀ ਜਾਂਦੇ ਆ। ਨਾ, ਬਾਈ ਦੇ ਫਾਰਮ ਦੇ ਆਪਦੇ ਡੌਗ ਦੇਖੋ, ਘੱਟ ਤੋਂ ਘੱਟ ਸੱਜਣੋ ਡੇਢ ਸੌ ਜਾਨਵਰ ਆ ਬਾਈ ਹੋਣਾ ਕੋਲੇ। ਹਸਕੀ ਦੇ ਬਾਰਾਂ ਵਿਦੇਸ਼ੀ ਸਟੱਡ ਹੋਣਗੇ ਤੇ ਬਾਰਾਂ ਤੇਰਾਂ ਹੀ ਹੈਗੇ ਆ। ਆਹ ਕੀ ਕਹਿੰਦੇ ਹੁੰਦੇ ਆ ਇਹਨੂੰ, ਆਹੋ ਚੌ ਚੌ ਹਸਕੀ, ਹਸਕੀਆਂ ਦੇ ਬੱਚੇ ਚਿੱਟੇ ਕਾਲੇ ਵਾਲੇ। ਤੇ ਇੱਕ ਤੁਸੀਂ ਹੋਰ ਦੇਖਿਓ ਬਾਈ ਦੇ ਜਾਨਵਰ ਨਾ, ਜਿੱਡਾ ਹਸਕੀ ਦਾ ਮਤਲਬ ਇੱਕ ਬਲਕੀ ਸਾਈਜ਼ ਆ ਨਾ, ਤੁਹਾਨੂੰ ਬਹੁਤ ਘੱਟ ਮਿਲੂਗਾ। ਚਾਓ ਚਾਓ ਤਾਂ ਤੁਸੀਂ ਐਂ ਲੱਗੂਗਾ ਤੁਹਾਨੂੰ ਭੁਲੇਖਾ ਪਊਗਾ ਜਿਵੇਂ ਸ਼ੇਰ ਹੁੰਦਾ ਸੱਜਣੋ। ਤੇ ਵੀਗਲ, ਵੀਗਲਾਂ ਦੇ ਵੀ ਬਹੁਤ ਸਟੱਡ ਆ ਬਾਈ ਹੁਣਾਂ ਕੋਲੇ। ਤੇ ਇਹਨਾਂ ਦੇ ਰਿਜ਼ਲਟ ਵੀ ਘਰ, ਮਤਲਬ ਘਰੇ ਆਪਣੇ ਪੈਟ ਸ਼ੌਪ ਆ, ਆਪਣੀ ਪ੍ਰੋਡਕਟਾਂ ਦੀ ਦੁਕਾਨ ਆ, ਤਾਂ ਪ੍ਰੋਡਕਟ ਵਧੀਆ ਪੈਂਦੇ ਆ। ਕੋਟ ਕਾਟ ਬਹੁਤ ਕਮਾਲ ਦਾ। ਤੇ ਬਾਈ ਨੂੰ ਅਠਾਰਾਂ ਸਾਲ ਹੋ ਗਏ ਫਾਰਮ ਚਲਾਉਂਦੇ ਨੂੰ, ਐਕਸਪੀਰੀਅੰਸ ਵੀ ਬਹੁਤ ਜ਼ਿਆਦਾ ਹੈ। ਤੇ ਹੋਰ ਤੁਹਾਨੂੰ ਗੱਲ ਦੱਸਦਾ, ਕੋਈ ਸ਼ੋਆਂ 'ਤੇ ਨਹੀਂ ਬਾਈ ਕਦੇ ਵੀ ਜਾਂਦਾ, ਜਮਾਂ ਹੀ ਨਹੀਂ ਗਿਆ। ਤੇ ਨਾ ਹੀ ਬਾਈ ਸੋਸ਼ਲ ਮੀਡੀਆ 'ਤੇ ਹੁਣ ਆਇਆ। ਸੋਸ਼ਲ ਮੀਡੀਆ 'ਤੇ ਸੱਜਣੋ ਬਾਈ ਨੇ ਕੋਈ ਐਡ ਨਹੀਂ ਕੀਤੀ, ਪਰ ਜਾ ਕੇ ਤੁਸੀਂ ਫਾਰਮ 'ਤੇ ਨਾ, ਟੱਲੇ ਵਾਲਾ ਬਾਈ ਜਗਰੂਪ ਦੇ ਫਾਰਮ 'ਤੇ ਜਾ ਕੇ ਵੇਖਿਓ, ਬਾਈ ਨੂੰ ਮਿਲਣ ਵਾਲਿਆਂ ਦਾ ਧੱਕਾ ਪੈਂਦਾ, ਧੱਕਾ। ਜਿਹੜੇ ਡੌਗ ਲਵਰਸ ਆ ਉਹ ਜਗਰੂਪ ਨੂੰ ਜਾਣਦੇ ਆ ਕਿ ਕਿਸ ਚੀਜ਼ ਦਾ ਨਾਂ ਹੈ ਜਗਰੂਪ ਸਿੰਘ ਟੱਲੇ ਵਾਲਾ। ਆ ਜਾਓ ਬਾਈ ਨਾਲ ਕਰਦੇ ਆ ਗੱਲਾਂ ਬਾਤਾਂ। ਕੁਆਲਿਟੀ ਕੀ ਚੀਜ਼ ਹੁੰਦੀ ਹੈ ਨਾ ਸੱਜਣੋ, ਕਦੇ ਬਾਈ ਜਗਰੂਪ ਦੇ ਫਾਰਮ ਤੇ ਆ ਕੇ ਵੇਖਿਓ ਟੱਲੇ ਵਾਲ ਦੇ ਵਿੱਚ। ਬਾਈ ਨੇ ਕਦੇ ਸੋਸ਼ਲ ਮੀਡੀਆ ਤੇ ਕੋਈ ਪੋਸਟ ਨਹੀਂ ਪਾਈ, ਬਾਈ ਕਦੇ ਕਿਸੇ ਸ਼ੋਅ ਤੇ ਨਹੀਂ ਗਿਆ, ਪਰ ਬਾਈ ਨੇ ਦੁਨੀਆ ਦੇ ਹਰੇਕ ਕੋਨੇ ਤੋਂ ਜਾਨਵਰ ਖਰੀਦਿਆ ਵੀ ਆ, ਭਾਰਤ ਦੇ ਹਰੇਕ ਕੋਨੇ 'ਚ ਤਕਰੀਬਨ ਤਕਰੀਬਨ ਦਿੱਤਾ ਵੀ ਆ, ਪਹੁੰਚਿਆ ਵੀ ਆ ਇਹਨਾਂ ਦਾ ਜਾਨਵਰ। ਉਹ ਸਿਰਫ ਕਾਹਦੇ ਵਾਸਤੇ? ਕੁਆਲਿਟੀ ਪਿੱਛੇ ਹੋਈ ਆ। ਕੁਆਲਿਟੀ ਜੇ ਤੁਸੀਂ ਆ ਕੇ ਦੇਖੋਗੇ ਨਾ ਤਾਂ ਤੁਸੀਂ ਹੈਰਾਨ ਰਹਿ ਜਾਓਗੇ ਕਿ ਯਾਰ ਇੱਕ ਬੰਦਾ ਜਿਹੜਾ ਸੋਸ਼ਲ ਮੀਡੀਆ ਤੋਂ ਸਾਹਮਣੇ ਦੁਨੀਆ ਦੇ ਆਉਣ ਤੋਂ ਇੰਨਾ ਦੂਰ ਬੈਠਾ, ਫਿਰ ਵੀ ਉਹ ਇੰਨੀ ਘੈਂਟ ਕੁਆਲਿਟੀ ਕਿਵੇਂ ਮਤਲਬ ਮੇਨਟੇਨ ਕਰੀ ਜਾਂਦਾ। ਆਪਾਂ ਗੱਲਾਂ ਬਾਤਾਂ ਕਰਦੇ ਹਾਂ। ਬਾਈ ਕਹਿੰਦਾ ਯਾਰ ਮੈਂ ਤਾਂ ਕਦੇ ਬੋਲਿਆ ਨਹੀਂ ਕੈਮਰੇ ਕੂਮਰੇ ਤੇ। ਕੋਈ ਗੱਲ ਨਹੀਂ, ਜਿੰਨਾ ਕੁ ਬਾਈ ਬੋਲੂਗਾ ਓਨਾ ਕੁ ਮਨਜ਼ੂਰ ਕਰ ਲਾਂਗੇ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਜਗਰੂਪ ਬਾਈ, ਮਤਲਬ ਇੱਕ ਟ੍ਰੈਂਡ ਆ ਹਨਾ ਵੀ ਸ਼ੋਆਂ ਦਾ ਜਾਂ ਸੋਸ਼ਲ ਮੀਡੀਆ, ਦੋਨੇ ਚੀਜ਼ਾਂ ਦਾ ਟ੍ਰੈਂਡ ਆ ਵੀ ਇੱਕ ਅਸਲ ਦੇ ਵਿੱਚ ਮਕਸਦ ਕੋਈ ਜਿੱਤਣਾ ਨਹੀਂ ਹੁੰਦਾ, ਅਸਲ ਦੇ ਵਿੱਚ ਮਕਸਦ ਹੁੰਦਾ ਦੁਨੀਆ ਤੱਕ ਪਹੁੰਚਣਾ ਹਨਾ।
ਬਿਲਕੁਲ ਜੀ।
ਤੁਹਾਡੇ ਕੋਲ ਕਿੰਨੇ ਜਾਨਵਰ ਆ? ਮੇਰੇ ਹਿਸਾਬ ਨਾਲ ਸੌ ਹੋਊਗਾ ਹਨਾ?
ਹੈਗਾ ਜੀ।
ਤੇ ਸੌ ਕਦੇ ਨਹੀਂ ਕਿਤੇ ਗਏ, ਕਾਹਤੋਂ ਨਹੀਂ ਜਾਂਦੇ?
ਨਹੀਂ ਜੀ, ਬਸ ਕੁਆਲਿਟੀ ਆਪਾਂ ਬੈਸਟ ਰੱਖੀ, ਆਏ ਨਹੀਂ ਹੈਗਾ ਆਪਾਂ ਮਾੜੀ ਚੀਜ਼ ਰੱਖਦੇ ਨਹੀਂ, ਚਾਹੇ ਆਪਾਂ ਨੂੰ ਜਿੱਥੋਂ ਵੀ ਲਿਆਉਣੀ ਪਵੇ।
ਹਾਂ ਹਾਂ
ਪਰ ਪੁਰਾਣੇ ਬੰਦੇ ਜਿੰਨੇ ਵੀ ਵਧੀਆ ਬਰੀਡਿੰਗ ਕਰਦੇ ਆ, ਸਾਰਿਆਂ ਨਾਲ ਆਪਣੀ ਜਾਣ ਪਛਾਣ ਆ।
ਅੱਛਾ, ਤੂੰ ਜਾਣ ਪਹਿਚਾਣ।
ਸੋਸ਼ਲ ਮੀਡੀਆ ਤੇ ਐਕਟਿਵ ਨਹੀਂ, ਜਿਹੜੇ ਵਧੀਆ ਬਰੀਡਿੰਗ ਕਰਦੇ ਨੇ, ਵਧੀਆ ਬਰੀਡ ਬਰੀਡਰ ਨੇ, ਉਹ ਸਾਰੇ ਹੈਗੇ ਆ।
ਹੂੰ
ਤੇ ਆਪਾਂ ਇੰਪੋਰਟ ਵੀ ਘੱਟੋ ਘੱਟ ਆਪਣੇ ਕੋਲੇ ਵੀਹ ਡੌਗ ਇੰਪੋਰਟ ਨੇ ਹੁਣ।
ਤੇ ਵੀਹ ਵੀਹ ਦੇ ਨੇੜੇ ਤੇੜੇ ਜਿਹੜੇ ਜਾਨਵਰ ਆ ਉਹ ਬਾਹਰੋਂ। ਬਾਈ ਟੋਟਲ ਕਿੰਨੇ ਸਟੱਡ ਹੋਣਗੇ ਤੁਹਾਡੇ ਕੋਲੇ? ਹਸਕੀ ਦੇ ਕਿੰਨੇ ਹੋਣਗੇ? ਹਸਕੀ ਬਾਹਲੇ ਸੋਹਣੇ ਆ, ਮਤਲਬ ਨੈਕਸਟ ਲੈਵਲ ਆ ਹਸਕੀ ਦਾ। ਮੇਰੇ ਐਕਸਪੀਰੀਅੰਸ ਮੁਤਾਬਕ, ਮੇਰਾ ਜਿਹੜਾ ਡੌਗ ਫਾਰਮ ਤੇ ਜਾਣ ਦਾ ਐਕਸਪੀਰੀਅੰਸ ਹੈ, ਤੇਰਾ ਹਸਕੀ ਨੈਕਸਟ ਲੈਵਲ ਆ, ਨੈਕਸਟ ਲੈਵਲ। ਐਡੇ ਬਲਕੀ ਯਾਰ ਤੇ ਯਾਰ ਕਮਾਲ ਆ ਯਾਰ, ਹਨਾ?
ਬਿਲਕੁਲ ਜੀ, ਬਿਲਕੁਲ। ਬਹੁਤ ਆਪਣੇ ਕੋਲੇ ਬਾਰਾਂ ਸਟੱਡ ਹੈ ਹਸ ਕੱਲੇ ਹਸਕੀ ਦੇ, ਫੀਮੇਲਾਂ ਵੱਖਰੀਆਂ ਨੇ, ਮੇਲ ਸਟੱਡ ਬਾਰਾਂ ਨੇ।
ਹਾਂ, ਇਹ ਕਿੰਨੇ ਆ ਸਟੱਡ ਆਪਣੇ ਕੋਲੇ ਹਸਕੀ ਦੀ ਗੱਲ? ਐਡੇ ਵੱਡੇ ਕਿੱਥੋਂ ਲਿਆਂਦੇ ਯਾਰ?
ਇਹ ਆਪਾਂ ਹੀ ਥਾਈਲੈਂਡ ਤੋਂ ਮੰਗਾਏ ਸੀ।
ਥਾਈਲੈਂਡ, ਥਾਈਲੈਂਡ ਦੇ ਆ।
ਥਾਈਲੈਂਡ ਤੋਂ, ਹਾਂਜੀ ਹਾਂਜੀ ਹਾਂਜੀ।
ਤੇ ਜਿਹੜਾ ਉਹ ਇੱਕ ਇੱਕ ਭੂਰਾ ਜਿਹਾ ਸੀਗਾ, ਬਾਹਲਾ ਸੋਹਣਾ ਖੜਦਾ, ਬੜਾ ਕਮਾਲ ਸੀਗਾ ਉਹ, ਥੋੜਾ ਜਿਹਾ ਲੰਮਾ, ਉਹ ਵੀ ਹਸਕੀ ਆ ਜਾਂ ਥੋੜਾ ਫਰਕ ਆ ਉਹਦੀ ਕੋਈ ਨਸਲ ਦਾ, ਲਾਈਨ ਦਾ?
ਉਹ ਥਾਈਲੈਂਡ ਤੋਂ ਹੀ ਆਏ। ਹਾਂਜੀ ਹਾਂਜੀ। ਨਹੀਂ ਜੀ, ਹਸਕੀ ਹੈ ਜੀ।
ਹਸਕੀ ਆ ਉਹ ਖੜਦਾ ਵਾ।
ਹਾਂਜੀ ਹਾਂਜੀ। ਬੁਲੀ ਕੋਟ ਦੇ ਵਿੱਚ ਹੈ, ਬੁਲੀ ਕੋਟ ਚ ਆ ਗਏ।
ਅੱਛਾ, ਇਹਦਾ ਵੀ ਫਰਕ ਹੁੰਦਾ ਬੁਲੀ ਕੋਟ ਦਾ ਦੂਜੇ ਕੋਟ ਦਾ?
ਹਾਂਜੀ ਹਾਂਜੀ।
ਉਹ ਕੀ ਫਰਕ ਹੁੰਦਾ ਬਾਈ?
ਉਹਨਾਂ ਦੇ ਕੋਟ ਘੱਟ ਹੁੰਦਾ ਜੀ। ਆਮ ਜਿਹੜੇ ਡੌਗ ਹੁਣ ਕਰੇਜ ਹੀ ਬੁਲੀ ਕੋਟ ਦਾ ਜੀ, ਬੁਲੀ ਕੋਟ ਤੋਂ ਬਿਨਾ ਬੱਚਾ ਲੈਂਦਾ ਨਹੀਂ ਕੋਈ।
ਅੱਛਾ ਅੱਛਾ
ਹੁਣ ਬੁਲੀ ਕੋਟ ਦਾ ਹੀ ਕਰੇਜ ਆ। ਜਿਵੇਂ ਆਪਣੇ ਜਰਮਨ ਸ਼ੈਫਰਡ ਹੁਣ ਲੌਂਗ ਕੋਟ ਰੱਖਦੇ ਨੇ, ਪਹਿਲਾਂ ਸ਼ਾਰਟ ਕੋਟ ਚੱਲੀ ਜਾਂਦੇ ਸੀਗੇ, ਹੁਣ ਬੁਲੀ ਕੋਟ ਹੀ ਹਸਕੀ ਰੱਖਦਾ ਹਰ ਇੱਕ ਬੰਦਾ।
ਹੂੰ ਹੂੰ ਬੁਲੀ ਬੁਲੀ ਕੋਟ ਹੀ ਰੱਖਦਾ। ਤੇ ਜਿਹੜਾ ਬਾਈ ਫਿਰ ਬਾਈ ਜਿਹੜਾ ਨੈਟਵਰਕ ਬਣਿਆ ਹੋਇਆ ਸੋਸ਼ਲ ਮੀਡੀਆ ਤੋਂ ਬਿਨਾ, ਉਹ ਸਿਰਫ ਵਪਾਰੀ ਬੰਦੇ ਨਾਲ ਹੀ ਬਣਿਆ ਹੋਇਆ ਤੁਹਾਡਾ?
ਹਾਂਜੀ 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 ਹਾਂਜੀ।
ਹਾਂ ਹਾਂ ਥਾਈਲੈਂਡ ਫਿਰ ਆਪ ਜਾਂਦੇ ਆ
ਨਹੀਂ ਜੀ, ਇੰਦੌਰ ਤੋਂ ਦਰਗੇਸ਼ ਹੈ ਜੀ, ਹਾਂਜੀ, ਉਹਨੇ ਆਪਾਂ ਨੂੰ ਮੰਗਾ ਕੇ ਦਿੱਤੇ।
ਜੀ? ਅੱਛਾ, ਤੁਸੀਂ ਉਹਨਾਂ ਨੂੰ ਪੇਮੈਂਟ ਕਰਦੇ ਹੋ, ਅੱਗੇ ਤੁਹਾਨੂੰ ਜਾਨਵਰ ਮੰਗਾ ਦਿੰਦੇ।
ਹਾਂਜੀ ਹਾਂਜੀ ਹਾਂਜੀ। ਸਿੱਧਾ ਤਾਂ ਫਿਰ ਤੁਹਾਨੂੰ ਪਤਾ ਔਖਾ ਹੋ ਜਾਂਦਾ ਜੀ।
ਔਖਾ।
ਹਾਂਜੀ।
ਇਹ ਆਉਂਦੇ ਫਿਰ ਬਾਈ ਬਾਈ ਏਅਰ ਹੀ ਆ, ਸ਼ਿਪ ਰਾਹੀਂ ਆਉਂਦੇ, ਸ਼ਿਪ ਰਾਹੀਂ।
ਸ਼ਿਪ
ਜੇ ਆਉਂਦੇ ਨੂੰ ਰਾਹ 'ਚ ਰੱਬ ਨਾ ਕਰੇ ਕੋਈ ਗੱਲਬਾਤ ਹੋ ਜੇ
ਉਹਦਾ ਰਿਸਕ ਆਪਦਾ ਹੀ ਹੈ ਜੀ।
ਜਿਹਨੇ ਖਰੀਦਿਆ।
ਹਾਂਜੀ।
ਜੇ ਬਾਈ ਇੰਨੇ ਜਾਨਵਰ ਆ, ਇੰਨੇ ਜਾਨਵਰਾਂ ਦਾ ਧਿਆਨ ਕਿਵੇਂ ਰੱਖਦੇ ਆ ਤੁਸੀਂ? ਵੀ ਮੰਨ ਲਓ ਢਿੱਲਾ ਤਾਂ ਨਹੀਂ ਹੋ ਗਿਆ ਯਾਰ, ਇੰਨੇ ਜਾਨਵਰਾਂ 'ਚ ਤਾਂ ਔਖਾ ਔਖਾ ਤਾਂ ਹੈਗਾ ਜਗਰੂਪ, ਕਿੰਨੇ ਬੰਦੇ ਆ ਸਾਂਭਣ ਵਾਲੇ?
ਧਿਆਨ ਵਾਲੇ ਸਾਰਾ ਟੱਬਰ ਹੀ ਹੈ ਲਾ ਬੁੜੀਆਂ ਤੋਂ ਸਾਡਾ ਜੀ, ਸਾਰੇ ਸਾਰੀ ਫੈਮਿਲੀ ਬਹੁਤ ਪਿਆਰ ਕਰਦੀ ਹੈ ਤੇ ਬਹੁਤ ਸਾਰਾ ਟੱਬਰ ਰਲ ਕੇ ਕੰਮ ਕਰਦਾ।
ਇੱਕ ਯਾਰ ਜਗਰੂਪ ਆਪਣੀ ਦੁਕਾਨ ਵੀ ਹੈ, ਸ਼ਾਪ ਵੀ ਹੈ, ਉਹਦੇ ਵਿੱਚ ਕੀ ਕੀ ਰੱਖਿਆ ਹੋਇਆ?
ਪੈਟ ਸ਼ਾਪ ਹੈ, ਸਾਰਾ ਫੂਡ ਹੈ ਜੀ ਇਹਨਾਂ ਦਾ, ਤੇ ਸਾਰੇ ਕਿਤੇ ਦੀ ਆਪਾਂ ਸਸਤਾ ਫੂਡ ਵੀ ਆਪਾਂ ਵੇਚਦੇ ਹਾਂ, ਯਾਨੀ ਦੀ ਵਧੀਆ ਫੂਡ ਤੇ ਘੱਟ ਰੇਟਾਂ ਤੇ।
ਹਾਂ, ਅੱਛਾ, ਵੀ ਜੇ ਕਿਸੇ ਵੀ ਬੰਦੇ ਨੇ ਪ੍ਰੋਡਕਟ ਲੈਣਾ, ਕੋਈ ਵੀ ਪ੍ਰੋਡਕਟ ਜਿਹੜੇ ਚਮੜੀ ਚੁਮੜੀ ਵਾਲੇ, ਕੋਟ ਵਾਲੇ ਪ੍ਰੋਡਕਟ ਆ ਜਾਂ ਕੋਈ ਹੋਰ ਆ ਜਾਂ ਅਸੈਸਰੀ ਆ ਜਾਂ ਫੀਡ ਆ, ਤਾਂ ਉਹ ਸਾਰੀ ਤੁਹਾਡੇ ਕੋਲੇ ਹੁੰਦੀ ਹੈ।
ਹਾਂਜੀ। ਫੀਡ ਵੀ ਜੀ, ਹਾਂਜੀ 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 ਹਾਂਜੀ।
ਤੇ ਜਿਹੜਾ ਬਾਈ ਜਿਵੇਂ ਮੰਨ ਕੇ ਚਲੋ ਇੰਨਿਆਂ ਦੇ ਵਿੱਚ ਹਰ ਰੋਜ਼ ਚੈੱਕਅਪ, ਬੋਡੀ ਚੈੱਕਅਪ ਵੀ, ਮਤਲਬ ਖਾਣਾ ਖਾਧਾ ਕਿ ਨਹੀਂ ਖਾਧਾ, ਢਿੱਲਾ ਅੱਜ ਤਗੜਾ, ਇਹ ਚੀਜ਼ ਚੈੱਕ ਕਿਵੇਂ ਹੁੰਦੀ ਆ ਹਰ ਰੋਜ਼? ਜਵਾਕਾਂ ਨੂੰ ਸ- ਦੱਸਿਆ ਵਾ ਵੀ ਦੇਖੋ।
ਬਿਲਕੁਲ ਜੀ। ਆਹ ਮੇਰਾ ਬੇਟਾ ਬੈਠਾ ਜੀ, ਹੁਣ ਇਹਨੂੰ ਦੱਸੀਦਾ ਵੀ ਦੇਖ ਪੁੱਤ, ਨਿਗਾਹ ਰੱਖਣੀ ਆਪਾਂ ਵੀ ਕਿਹੜੇ ਡੌਗ ਨੇ ਨਹੀਂ ਖਾਧਾ, ਕਿੱਦਾਂ ਦੀ ਕੋਈ ਪੋਟੀ ਵਗੈਰਾ ਕਰ ਰਿਹਾ, ਇੱਥੋਂ ਹੀ ਡੌਗ ਦਾ ਪਤਾ ਲੱਗਦਾ ਵੀ ਸਹੀ ਹੈਗਾ ਕਿ ਨਹੀਂ ਹੈਗਾ।
ਹੂੰ ਹੂੰ ਹੂੰ
ਇੰਨਾ ਦੱਸਣਾ ਬੱਚੇ ਨੂੰ ਫਿਰ ਗਾਹਾਂ ਟਰਸਟ ਬਣੀ ਜਾਂਦਾ।
ਬਾਈ ਉੱਦਾਂ ਫਾਰਮ ਨਾ ਪਹਿਲੀਆਂ ਦੇ ਵਿੱਚ ਮਤਲਬ ਪੁਰਾਣੇ ਬੰਦੇ ਆ ਜਿਹੜੇ, ਚਲੋ ਉਹ ਤਾਂ ਸਟੇਬਲ ਚੱਲੇ ਆਉਂਦੇ ਆ, ਬਹੁਤ ਲੋਕਾਂ ਨੇ ਖੋਲੇ, ਫੇਲ ਵੀ ਹੋ ਗਏ ਫਾਰਮ।
ਬਿਲਕੁਲ।
ਫੇਲ ਹੋਣ ਦਾ ਕੀ ਕਾਰਨ ਬਣਿਆ?
ਫੇਲ ਹੋਣ ਦਾ ਜੀ ਐਂ ਹੈ ਜੀ, ਕੰਮ ਤਾਂ ਹਰ ਇੱਕ ਬੰਦਾ ਚਲਾ ਲੈਂਦਾ ਜੀ, ਨੌਲੇਜ ਤੋਂ ਬਿਨਾਂ ਬਹੁਤ ਔਖਾ ਜੀ।
ਹੂੰ
ਪੈਸਾ ਤਾਂ ਹਰ ਇੱਕ ਬੰਦਾ ਲਾ ਲੂਗਾ।
ਹਾਂ।
ਹੁਣ ਸਾਨੂੰ ਜੀ ਅਠਾਰਾਂ ਸਾਲ ਹੋ ਗਏ ਕੰਮ ਕਰਦੇ ਨੂੰ, ਵਿੱਚ ਚੰਗਾ ਟਾਈਮ ਵੀ ਆ ਜਾਂਦਾ, ਮਾੜਾ ਵੀ ਆ ਜਾਂਦਾ, ਤਾਂ ਨੋਰਮਲ ਗੱਲਾਂ ਨੇ।
ਹੂੰ ਕਿੰਨੇ ਕੁ ਵਾਰੀ ਅਠਾਰਾਂ ਸਾਲਾਂ ਚ ਮਾੜਾ ਆਇਆ ਤੇ ਕਿੰਨੇ ਕੁ ਵਾਰੀ ਚੰਗਾ ਆਇਆ?
ਪਹਿਲੇ ਪੰਜ ਸਾਲ ਮਾੜਾ ਹੀ ਰਿਹਾ ਜੀ,
ਅੱਛਾ।
ਘੱਟ ਹੀ ਖਾਧਿਆ, ਪਹਿਲਾਂ ਕੋਈ ਕਮਾਈ ਨਹੀਂ ਕਰੀ।
ਹੂੰ
ਤੇ ਪਰ ਆਪਾਂ ਨੂੰ ਸ਼ੌਂਕ ਸੀਗਾ, ਵੱਡੀ ਗੱਲ ਸ਼ੌਂਕ ਸੀਗਾ, ਵਪਾਰ ਦੇ ਹਿਸਾਬ ਨਾਲ ਕੰਮ ਸਟਾਰਟ ਨਹੀਂ ਸੀਗਾ ਜੀ ਆਪਣਾ, ਸ਼ੌਂਕ ਦੇ ਨਾਲ ਕੰਮ, ਪਰ ਹੌਲੀ ਹੌਲੀ ਵਪਾਰ 'ਚ ਬਦਲ ਗਈ ਚੀਜ਼, ਪਰ ਕੰਮ ਸਟਾਰਟ ਹੌਲੀ ਹੌਲੀ ਬਰੀਡ ਆਪਾਂ ਚੰਗੀ ਵੀ ਰੱਖੀ ਆ, ਹੌਲੀ ਹੌਲੀ ਚਲੋ ਆਪਣੇ ਕੋਲੇ ਲੋਕ ਆਉਣ ਲੱਗ ਗਏ ਜੀ।
ਹੂੰ ਹੂੰ ਹੌਲੀ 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 ਨਾ
ਹਾਂਜੀ, ਕੰਮ ਵੱਧ ਗਿਆ ਹੁਣ ਬਸ। ਵੈਸੇ ਵਧੀਆ, ਬਹੁਤ ਸੋਹਣਾ ਕੰਮ ਹੈ ਜੀ ਆਪਣਾ।
ਆ ਮਾਲਕ ਦੀ ਕਿਰਪਾ ਨਾਲ ਕੋਈ ਦੋ ਚਾਰ ਬੰਦੇ ਤਾਂ ਮਤਲਬ ਆ ਹੀ ਜਾਂਦੇ ਆ, ਮੋਟਰਸਾਈਕਲ ਰੁਕ ਹੀ ਜਾਂਦੇ ਆ ਤੁਹਾਡੇ, ਹਨਾ?
ਬਿਲਕੁਲ ਜੀ, ਬਿਲਕੁਲ। ਹਾਂਜੀ, ਬਿਲਕੁਲ।
ਵੀ ਇਹ ਸਭ ਤੋਂ ਵੱਡੀ ਗੱਲ ਆ। ਮੈਂ ਤਾਂ ਪਹਿਲਾਂ ਤੁਹਾਡੇ ਪਿੰਡ ਨੂੰ ਭੂਤਨਾ ਸਮਝਦਾ ਰਿਹਾ, ਮਤਲਬ ਮੈਨੂੰ ਤਾਂ ਅੱਜ ਪਤਾ ਲੱਗਿਆ ਵੀ ਆਹ ਪਿੰਡ ਆ ਜਿਹੜਾ ਇਹ ਟੱਲੇ ਵਾਲਾ, ਇੱਧਰਲਾ ਸੜਕ ਦੇ ਉੱਪਰ। ਮੈਨੂੰ ਤਾਂ ਟੱਲੇ ਵਾਲਾ ਉੱਧਰ ਨੂੰ ਹੀ ਲੱਗਦਾ ਹੁੰਦਾ ਸੀਗਾ ਵੀ ਜੋ ਨਹਿਰ ਤੋਂ ਆਪਾਂ ਪਰੇ ਨੂੰ ਜਾਂਦੇ ਆ, ਵੀ ਉਹ ਗੁ- ਗੁਰਦੁਆਰਾ ਸਾਹਿਬ ਨਹੀਂ ਬਣਿਆ ਹੋਇਆ?
ਨਹੀਂ ਜੀ। ਹਾਂਜੀ ਹਾਂਜੀ ਹਾਂਜੀ।
ਹਾਂ
ਪਿੰਡ ਵੱਡਾ ਬਹੁਤ ਹੈ ਜੀ ਸਾਡਾ।
ਹਾਂ
ਹੁਣ ਆ ਵੀ ਅਸੀਂ ਭੋਤਨਾ ਨਾਲ ਜੁੜ ਗਏ।
ਹਾਂ, ਤੁਹਾਡਾ ਜਮਾ ਨਾਲ ਆ ਕੇ ਲੱਗ ਹੀ ਗਏ ਘਰਾਂ ਦੇ ਨਾਲ, ਘਰ ਭੂਤਨਾ ਦੇ ਨਾਲ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਬਿਲਕੁਲ।
ਤੁਹਾਡਾ ਬਿਲਕੁਲ ਰੋਡ ਤੇ ਹੀ ਆ।
ਬਿਲਕੁਲ ਹਾਈਵੇ ਦੇ ਉੱਪਰ ਜੀ।
ਬਾਈ ਜੇ ਕੋਈ ਬੰਦਾ ਸਰਵਿਸ ਲੈਣੀ ਚਾਹੁੰਦਾ ਹੋਵੇ ਤੁਹਾਡੇ ਤੋਂ, ਜਗਰੂਪ ਤੁਹਾਡੇ ਕੋਲੇ ਆਉਣਾ ਚਾਹੁੰਦਾ ਹੋਵੇ, ਕਿਹੜੀ ਕਿਹੜੀ ਚੀਜ਼ ਦੀ ਸਰਵਿਸ ਦੇ ਸਕਦੇ ਆ?
ਆਪਣੇ ਕੋਲੇ ਹਸਕੀ ਆ ਜੀ, ਹਸਕੀ ਦੇ ਚੌ ਚੌ ਦਾ ਜੀ ਆਪਣੇ ਜੰਮੇ ਮੇਨ ਨੇ।
ਕਿੰਨੇ ਚੌ ਚੌ ਦੇ ਕਿੰਨੇ ਜਾਨਵਰ ਆਪਣੇ ਕੋਲ?
ਚੌ ਚੌ ਦੇ ਵੀ ਬਾਰਾਂ ਸਟੱਡ ਨੇ ਜੀ, ਹਸਕੀ ਦੇ ਵੀ ਬਾਰਾਂ ਸਟੱਡ ਨੇ, ਤੇ ਬੀਗਲ ਹੋ ਗਿਆ ਜੀ, ਤੇ ਫਰੈਂਚ ਵੀ ਆਪਣਾ ਇੰਪੋਰਟ ਹੈ ਜੀ ਥਾਈਲੈਂਡ ਤੋਂ।
ਹਸਕੀ ਬਾਰਾਂ ਤੇ ਬਾਰਾਂ ਚੌ। ਹਾਂਜੀ।
ਲੀਲਕ ਲੀਲਕ ਹਾਂਜੀ, ਬੀਗਲ ਵੀ ਹੈਗੇ ਨੇ।
ਬੀਗਲ ਕਿੰਨੇ? ਤਿੰਨ ਚਾਰ ਬੀਗਲ ਵੀ ਦੇਖੇ ਮੈਂ। ਤਿੰਨ ਚਾਰ ਬੀਗਲ ਹੋ ਗਏ ਤੇ ਫ- ਫਰੈਂਚ ਉਹ ਜਿਹੜਾ ਇੱਕ ਬਾਹਲਾ ਡੱਬ ਖੜੱਬਾ ਜਿਹਾ ਕੁੱਤਾ ਸੀ ਫਰੈਂਚ, ਸੈਂਟ ਬਰਨਾਰਡ।
ਹਾਂਜੀ। ਤੇ ਸੈਂਟ ਬਰਨਾਰਡ ਜੀ, ਸੈਂਟ ਬਰਨਾਰਡ ਆਪਾਂ ਹੁਣੇ ਮੰਗਾਇਆ ਜੀ ਮਹਾਰਾਸ਼ਟਰ ਚੋਂ, ਤੇ ਪਹਿਲਾਂ ਪੁਰਾਣੇ ਰੱਖਦੇ ਹੁੰਦੇ ਵਿੱਚ ਦੀ ਸਾਈਡ ਤੇ ਸੀ, ਹੁਣ ਆਪਾਂ ਦੁਬਾਰੇ ਮੰਗਾਇਆ ਜੀ।
ਹਾਂ,
ਹਾਂਜੀ
ਤੇ ਸੈਂਟ ਬਰਨਾਰਡ ਹੁਣ ਹੁਣ ਮੰਗਾਇਆ।
ਹਾਂਜੀ ਹਾਂਜੀ।
ਤੇ ਇੱਕ ਉਹ ਨਿੱਕੇ ਜਿਹੇ ਟਟਕੇ ਜਿਹੇ, ਉਹ ਕੀ ਕੀ ਕਹਿੰਦੇ, ਸਿੱਟ ਜੂ।
ਸਿੱਟ ਚੋਂ। ਹਾਂਜੀ ਹਾਂਜੀ ਹਾਂਜੀ।
ਹੈਂ, ਉਹ ਓਹੋ।
ਉਹ ਵੀ ਉਹ ਸਟੱਡ ਹੈਗੇ ਜੀ, ਚਾਰ ਸਟੱਡ ਹੈ ਜੀ ਆਪਣੇ। ਹਾਂਜੀ
ਉਹ ਯਾਰ ਉਹ ਉਹ ਨਸਲ ਹੈ ਬਹੁਤ, ਉਹ ਨਾ ਆਮ ਤੌਰ ਤੇ ਸ਼ਹਿਰਾਂ 'ਚ ਕੁੜੀਆਂ ਕੜੀਆਂ ਬਹੁਤ ਚੱਕੀ ਫਿਰਦੀਆਂ ਗੋਦੀ ਦੇ ਵਿੱਚ।
ਬਿਲਕੁਲ ਜੀ।
ਮੈਂ ਆਮ ਦੇਖਿਆ ਵੀ ਉਹ ਹੈਗੇ ਫਲਾਈਟਾਂ ਫਲੂਟਾਂ ਵਾਲੇ ਜਾਨਵਰ ਆ, ਉਹਨਾਂ ਦੇ ਗੁੱਤਾਂ ਗਾਤਾਂ ਕਰੀ ਜਾਂਦੇ ਆ ਜਵਾਕ ਸਾਰੀ ਦਿਹਾੜੀ ਰਬੜਾਂ ਰੋੜਾਂ ਪਾ ਕੇ, ਹਨਾ?
ਹਾਂਜੀ ਹਾਂਜੀ ਬਿਲਕੁਲ। ਹਾਂਜੀ ਹਾਂਜੀ
ਹਾਂ, ਉਹ ਉਵੇਂ ਆ ਜਿਵੇਂ ਕਿਸੇ ਨੇ ਕੁੜੀ ਨੂੰ ਖੇਡ ਲਾਉਣਾ, ਹਨਾ?
ਹਾਂਜੀ। ਬੱਚੇ ਬਹੁਤ ਸ਼ਹਿਰਾਂ ਵਾਲੇ ਰੱਖਦੇ ਬਹੁਤ ਜ਼ਿਆਦਾ ਜੀ ਹੁਣ, ਸ਼ਹਿਰਾਂ 'ਚ ਬਹੁਤ ਰੱਖਦੇ।
ਹੂੰ। ਸ਼ਹਿਰਾਂ 'ਚ ਮਤਲਬ ਯਾਰ ਇੱਕ ਗੱਲ ਹੈਗੀ ਆ ਨਾ ਵੀ ਬੰਦੇ ਨੂੰ ਬੰਦਾ ਹੋਣ ਦਾ ਅਹਿਸਾਸ ਤਾਂ ਫੇਰ ਹੀ ਹੁੰਦਾ ਜੇ ਉਹ ਥੋੜਾ ਜਿਹਾ ਸ਼ੌਂਕ ਰੱਖਦਾ। ਜੇ ਇਕੱਲਾ ਉਹ ਮਤਲਬ ਕਮਾਈ ਕਰੀ ਜਾਂਦਾ ਤਾਂ ਫਿਰ ਉਹਨੂੰ ਵੀ ਲੱਗਣ ਲੱਗ ਜਾਂਦਾ ਮੈਂ ਕਿਤੇ ਕਿਤੇ ਨਾ ਕਿਤੇ ਨਾ ਕਿਤੇ ਮੈਂ ਮਸ਼ੀਨ ਆ।
ਬਿਲਕੁਲ ਸ਼ੌਂਕ।
ਹਨਾ?
ਬਿਲਕੁਲ ਜੀ, ਬਿਲਕੁਲ।
ਵੀ ਬੰਦਾ ਬੰਦਾ ਜਦੋਂ ਸ਼ੌਂਕ ਰੱਖਦਾ ਹੈ, ਬੰਦਾ ਕਦੇ ਨਾ ਕਦੇ ਆਪਦੇ ਪਰਿਵਾਰ ਤੋਂ ਬਿਨਾਂ ਰੋਟੀ ਕਿਸੇ ਹੋਰ ਜਾਨਵਰ ਨੂੰ ਵੀ ਪਾਉਂਦਾ, ਤਾਂ ਉੱਥੋਂ ਹੀ ਪਤਾ ਲੱਗਦਾ ਵੀ ਉਹ ਭਾਈ ਬੰਦਾ ਹੈ।
ਬਿਲਕੁਲ ਬਿਲਕੁਲ
ਹੈਂ, ਦੁਨੀਆ ਤੇ ਸਾਰੇ ਜਾਨਵਰ ਆ, ਆਪਦੇ ਬੱਚਿਆਂ ਨੂੰ ਤਾਂ ਸਾਰੇ ਹੀ ਖਵਾ ਲੈਂਦੇ ਆ।
ਬਿਲਕੁਲ ਜੀ, ਸਹੀ ਗੱਲ ਹੈ।
ਜੇ ਕੋਈ ਦੁਨੀਆ ਦਾ ਜਾਨਵਰ ਕਿਸੇ ਜਾਨਵਰ ਨੂੰ ਪਾਲਤੂ ਰੱਖਦਾ, ਉਹ ਬੰਦਾ ਹੀ ਆ।
ਸਹੀ ਗੱਲ ਹੈ, ਸਹੀ।
ਨਹੀਂ ਹੁਣ ਤੁਸੀਂ ਦੇਖਿਆ ਕਦੇ ਵੀ ਕਿਸੇ ਹੋਰ ਜਾਨਵਰ ਨੇ ਕੋਈ ਹੋਰ ਜਾਨਵਰ ਪਾਲਤੂ ਰੱਖ ਲਿਆ ਹੋਵੇ?
ਨਹੀਂ।
ਵੀ ਬਾਂਦਰ ਨੇ ਕੁੱਤਾ ਰੱਖ ਲਿਆ ਹੋਵੇ, ਕੁੱਤੇ ਨੇ ਬਿੱਲੀ ਰੱਖ ਲਈ ਹੋਵੇ, ਬਿੱਲੀ ਨੇ ਤੋਤਾ ਰੱਖ ਲਿਆ ਹੋਵੇ, ਕਦੇ ਐਂ ਤਾਂ ਨਹੀਂ ਹੋਇਆ ਨਾ?
ਨਾ ਨਾ ਨਾ। ਨਹੀਂ ਨਹੀਂ। ਹਾਂ, ਇਹ ਤਾਂ ਹੈ।
ਹਨਾ, ਵੀ ਬੰਦਾ ਹੀ ਦੁਨੀਆ ਦਾ ਇੱਕ ਇੱਕੋ ਇੱਕ ਜਾਨਵਰ ਆ ਇਹੋ ਜਿਹਾ ਜਿਹੜਾ ਕਿਸੇ ਨੂੰ ਪੈਟ ਬਣਾਉਂਦਾ। ਤੇ ਮੈਨੂੰ ਐਂ ਲੱਗਦਾ ਵੀ ਪੈਟ, ਹਾਂ, ਕੁੱਤੇ ਤਾਂ ਬਾਲੇ ਜ਼ਿਆਦਾ ਇੰਨੇ ਲੜਦੇ ਨਹੀਂ ਆਪਸ ਵਿੱਚ ਜਦੋਂ ਐ ਛੱਡੇ ਛੁੱਡੇ ਹੁੰਦੇ?
ਵਫਾਦਾਰ। ਇਹ ਨਹੀਂ ਲੜਦੇ, ਇਕੱਠੇ ਹੀ ਰਹਿੰਦੇ ਨੇ ਸਾਰੇ, ਖੁੱਲੇ ਰਹਿੰਦੇ ਨੇ ਜੀ।
ਹੂੰ ਹੂੰ।
ਹਾਂਜੀ।
ਕੋਈ ਦੇਖੋ ਇੱਥੇ ਦੋ ਸੌ ਦੇ ਨੇੜੇ ਡੌਗ ਆ,
ਸੌ ਤੋਂ ਪਲੱਸ ਆ ਜੀ ਡੌਗ।
ਸੌ ਤੋਂ ਪਲੱਸ ਆ ਵੀ। ਇੱਕ ਮਾੜਾ ਮੋਟਾ ਕਤੂਰੇ ਭਾਵੇਂ ਬੋਲਦੇ ਹੋਣ, ਨੇ ਕੋਈ ਕੋਈ ਜਾਨਵਰ ਨਹੀਂ ਬੋਲਦਾ, ਆਰਾਮ ਨਾਲ ਸੁੱਤੇ ਪਏ।
ਹਾਂਜੀ ਹਾਂਜੀ, ਸਾਰੇ ਫਰੈਂਡਲੀ।
ਤੇ ਇਹਨਾਂ ਲਈ ਆਹ ਏਸੀ ਲਾਇਆ ਫਾਰਮ 'ਚ ਬਾਈ?
ਹਾਂਜੀ, ਏਸੀ ਤਾਂ ਫਿਰ ਜ਼ਰੂਰਤ ਹੈ ਜੀ, ਮੌਸਮ ਦੇ ਹਿਸਾਬ ਨਾਲ ਇਹਨਾਂ ਨੂੰ ਵੀ ਏਸੀ ਦੀ ਲੋੜ ਪੈਣ ਲੱਗ ਗਈ।
ਹੈਂ, ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ ਗਿਆਰਾਂ ਬਾਰਾਂ ਤੇਰਾਂ ਚੌਦਾਂ ਪੰਦਰਾਂ, ਪੰਦਰਾਂ ਕਮਰੇ ਆ ਮੈਨੂੰ।
ਉੱਪਰ ਵੀ ਸਾਰਾ ਇਹਨਾਂ ਦਾ ਹੀ ਆ, ਇੱਥੋਂ ਲੈ ਕੇ ਪਿੱਛੇ ਤੱਕ ਇਹਨਾਂ ਦਾ ਹੀ ਆ ਸਾਰਾ।
ਅੱਛਾ, ਉੱਪਰ ਵੀ ਤੇਰੇ ਘਰ ਦੇ। ਤੇ ਇੰਨੇ ਆ ਪੰਦਰਾਂ ਕਮਰਿਆਂ 'ਚ ਇੱਕ ਏਸੀ ਚੱਲ ਜਾਂਦਾ?
ਦੋ ਏਸੀ, ਦੋ ਦੋ ਕੰਮ।
ਅੱਛਾ, ਦੋ ਏਸੀ ਆ, ਦੋ ਏਸੀਆਂ ਨਾਲ ਚੱਲ ਜਾਂਦਾ।
ਹਾਂ ਹਾਂ।
ਤੇ ਜੇ ਬੰਦ ਰਹਿ ਜੇ ਕਿੰਨਾ ਕੁ ਚਿਰ ਬੰਦ ਰੱਖ ਸਕਦੇ ਆ?
ਏਸੀ ਜੀ, ਏਸੀ ਨਹੀਂ ਬੰਦ ਕਰ ਸਕਦੇ ਜੀ, ਜਦੋਂ ਲਾਈਟ ਚਲੀ ਗਈ ਨਾ ਤਾਂ ਜਨਰੇਟਰ ਸਟਾਰਟ ਕਰੂਗਾ, ਫਿਰ ਆਦੀ ਹੋ ਗਈ ਜੀ।
ਹਾਂ, ਅੱਛਾ,
ਫਿਰ ਇਹ ਜਦੋਂ ਚੀਜ਼ ਆਦੀ ਹੋ ਜਾਏ ਫਿਰ ਔਖਾ। ਹਾਂਜੀ,
ਹਾਂ। ਬਹੁਤ ਲੋਕਾਂ ਨੇ ਗਾਈਆਂ ਗੂਈਆਂ ਨੂੰ ਲਾਏ ਹੋਏ ਆ, ਜਦੋਂ ਕਦੇ ਏਸੀ ਕੱਟ ਮਾਰ ਜੇ ਉਦੋਂ ਬਾਅਦ ਫਿਰ ਗਾਈਆਂ ਮਰ, ਹਨਾ?
ਉਹ ਨੁਕਸਾਨ ਬਾਹਲਾ ਵੱਡਾ ਜੀ ਉਹਦੇ ਨਾਲ, ਫਿਰ ਤਾਂ ਏਸੀ ਲਾਓ ਨਾ।
ਹਾਂ, ਤੇ ਏਸੀ ਕੱਟ ਨਾ ਮਾਰ ਜੇ ਫਿਰ ਇਹ ਗੱਲ ਦਾ ਧਿਆਨ ਕਿਵੇਂ ਰੱਖਦੇ ਆ?
ਏਸੀ ਦੇ ਉੱਤੇ ਬਕਾਇਦਾ ਕੈਮਰਾ ਲੱਗਿਆ ਹੋਇਆ ਜੀ ਆਪਣਾ।
ਅੱਛਾ, ਵੀ ਏਸੀ ਚੱਲ ਰਿਹਾ।
ਹਾਂਜੀ ਹਾਂਜੀ, ਉਹਤੇ ਸਪੈਸ਼ਲ ਆਇਆ ਵਾ ਵੀ ਕਈ ਵਾਰ ਕੱਟ ਵੀ ਮਾਰ ਗਏ, ਸਟੈਪਲਾਈਜ਼ਰ ਵੀ ਉਹਨਾਂ ਦੇ ਵੱਡੇ ਲੱਗੇ ਪਏ ਜੀ, ਕਈ ਵਾਰੀ ਜੋ ਆਪਣੇ ਵੋਲਟੇਜ ਵੀ ਘੱਟ ਗਈ ਵੀ ਏਸੀ ਨਾ ਬੰਦ ਹੋ।
ਹਾਂ ਹਾਂ, ਵੀ ਕੋਈ ਰੱਬ ਨਾ ਕਰੇ ਏਸੀ ਨੂੰ ਵਿਘਨ ਪੈ ਗਿਆ ਤਾਂ ਜਾਨਵਰ ਸਾਰੇ ਮਰ ਜਾਣਗੇ।
ਹਾਂਜੀ ਹਾਂਜੀ, ਬਿਲਕੁਲ ਜੀ। ਫਿਰ ਤਾਂ ਵੀ ਤਾਂ ਕੈਮਰੇ ਵੀ ਵਿੱਚ ਲੱਗੇ ਹੋਏ ਨੇ, ਏਸੀ ਤੇ ਵੀ ਵੱਖਰਾ ਕੈਮਰਾ ਲਾਈਦਾ ਜੀ।
ਹਾਂ, ਤੇ ਜਿਹੜਾ ਕੈਮਰੇ ਤੇ ਹਰ ਰੋਜ਼ ਨਿਗਾਹ ਕਿੰਨਾ ਚਿਰ ਰੱਖਦਾ ਬੰਦਾ?
ਹਾਂਜੀ, ਨਿਗਾਹ ਤਾਂ ਇਹ ਹੈ ਜੀ, ਹੁਣ ਮੇਰੇ ਰੂਮ ਦੇ ਵਿੱਚ ਹੀ ਸਾਰਾ ਇਹਨਾਂ ਦਾ ਡੈ- ਹਾਂਜੀ, ਹੁਣ ਵਿੜਕ ਤਾਂ ਰੱਖਣੀ ਹੀ ਪੈਂਦੀ ਹੈ ਜੀ।
ਕੰਟਰੋਲ। ਹਾਂ, ਰਾਤ ਨੂੰ ਵੀ?
ਰਾਤ ਨੂੰ ਜਦੋਂ ਵੀ ਕਿਸੇ ਦੀ ਅੱਖ ਖੁੱਲ੍ਹੇ ਜ਼ਰੂਰ ਚੈੱਕ ਕਰੀਦਾ ਜੀ।
ਹਾਂ, ਜਾਣੀ ਦਾ ਵੀ ਆਮ ਲੋਕ ਬਿੜਕ ਦੇਣ ਵਾਸਤੇ ਜਾਨਵਰ ਰੱਖਦੇ ਆ, ਇਹਨੂੰ ਇਹਨਾਂ ਦੀ ਬਿੜਕ ਰੱਖਣੀ।
ਆਪਾਂ ਰੱਖਦੇ ਆ, ਆਪਾਂ ਰੱਖਦੇ ਹਾਂ।
ਆਪਾਂ ਇਹ ਕਹਿ ਸਕਦੇ ਹਾਂ ਵੀ ਲੋਕ ਕੁੱਤਾ ਰੱਖਦੇ ਆ, ਇਹਨਾਂ ਦੇ ਕੁੱਤਿਆਂ ਦਾ ਜਗਰੂਪ ਰੱਖਿਆ ਹੋਇਆ।
ਹਾਂਜੀ ਬਿਲਕੁਲ ਸਹੀ ਗੱਲ ਹੈ ਜੀ।
ਹਨਾ?
ਸਹੀ ਗੱਲ ਹੈ, ਆਪਾਂ ਨੂੰ ਪਾਲੀ ਜਾਂਦੇ ਆ ਜੀ ਇਹ, ਆਪਾਂ ਨੂੰ ਪਾਲੀ ਜਾਂਦੇ ਆ ਜੀ ਇਹ।
ਐਵੇਂ ਹਾਂ, ਆਪਾਂ ਨੂੰ ਪਾਲੀ ਜਾਂਦੇ ਆ, ਆਮ ਲੋਕ ਕੁੱਤੇ ਪਾਲਦੇ ਆ, ਹਨਾ, ਇਹ ਪਾਲੀ ਜਾਂਦੇ, ਇਹ ਬਹੁਤ ਵੱਡੀ ਗੱਲ ਆ।
ਬਿਲਕੁਲ ਬਿਲਕੁਲ, ਸਾਨੂੰ ਇਹੀ ਪਾਲਦੇ ਆ। ਹਾਂਜੀ ਹਾਂਜੀ ਹਾਂਜੀ,
ਪਰ ਇਹਦੇ ਪਿੱਛੇ ਬਹੁਤ ਵੱਡਾ ਬਾਈ ਹੋਣਾ ਦਾ, ਜਗਰੂਪ ਹੋਣ ਦਾ ਐਕਸਪੀਰੀਅੰਸ ਆ ਵੀ ਜੇ ਤੁਸੀਂ ਕਹੋਗੇ ਨਾ ਵੀ ਐਕਸਪੀਰੀਅੰਸ ਬਹੁਤ ਵੱਡਾ, ਅਠਾਰਾਂ ਸਾਲ ਤੋਂ ਬਾਈ ਹੋਣਾ ਦੀ ਮਿਹਨਤ ਆ, ਅਠਾਰਾਂ ਸਾਲ ਤੋਂ ਆਪਾਂ ਕਹਿ ਲਈਏ ਵੀ ਨਬਜ ਨਬਜ ਦੇ ਭੇਤੀ ਆ ਵੀ।
ਬਿਲਕੁਲ।
ਠੀਕ ਆ, ਹਜੇ ਵੀ ਉੱਚ ਨੀਚ ਊਣਤਾਈਆਂ ਹੋ ਜਾਂਦੀਆਂ ਹੋਣਗੀਆਂ, ਐਡੀ ਨਹੀਂ ਗੱਲ ਵੀ ਪਰਫੈਕਟ ਹੋ ਗਿਆ, ਪਰ ਫਿਰ ਵੀ ਬਾਈ ਹੁਣਾਂ ਨੂੰ ਮਤਲਬ ਇੰਨੀ ਕੁ ਜਾਣਕਾਰੀ ਹੋ ਗਈ ਆ ਵੀ ਮਾੜਾ ਜਿਹਾ ਅੱਖ ਦੇਖ ਕੇ ਦੇਖ ਲੈਂਦੇ ਆ ਵੀ ਜਾਨਵਰ ਢਿੱਲਾ ਹੈ, ਕਾਇਮ ਆ, ਯੁਰਤ ਚ ਆ ਜਾਂ ਢਿੱਲਾ ਹੋ ਸਕਦਾ। ਤੇ ਅਸਲ ਦੇ ਵਿੱਚ ਇਹ ਡੌਗ ਫਾਰਮ ਦੀ ਗੱਲ ਵੀ ਇਹ ਆ, ਜੇ ਇੱਕ ਢਿੱਲਾ ਹੋ ਜਾਂਦਾ ਮੁੜ ਕੇ ਤਾਂ ਦੇਖੋ ਦੇਖ ਦਿਲ ਛੱਡ ਜਾਂਦੇ ਦੂਜੇ ਨੂੰ।
ਸਾ ਸਹੀ ਗੱਲ ਹੈ, ਸਹੀ ਗੱਲ।
ਜਿਹੜੇ ਇਕੱਠੇ ਰਹਿੰਦੇ ਆ ਨਾ, ਉਹ ਤਾਂ ਮੇਰਾ ਆਮ ਦੇਖਿਆ ਹੋਇਆ ਵੀ ਜਿਹੜੇ ਇਕੱਠੇ ਰਹਿੰਦੇ ਉਹ ਇੱਕ ਦੂਜੇ ਨੂੰ ਦੇਖ ਕੇ ਦਿਲ ਛੱਡ ਜਾਂਦੇ ਆ।
ਹਾਂ, ਪੈਂਦਾ ਫਰਕ ਹੈ ਜੀ ਇਹ ਚੀਜ਼।
ਹਾਂ ਵੀ ਭਾਈ ਯਾਰ ਮੈਂ ਮੇਰੇ ਨਾਲ ਦਾ ਢਿੱਲਾ, ਇਹ ਡਿਪਰੈਸ ਡਿਪਰੈਸ਼ਨ ਇਹਨਾਂ ਨੂੰ ਵੀ ਬਹੁਤ ਹੁੰਦਾ।
ਹਾਂਜੀ, ਵੈਸੇ ਹੁੰਦਾ ਬਹੁਤ, ਪਰ ਇਹ ਬੰਦੇ ਦਾ ਡਿਪਰੈਸ਼ਨ ਬਹੁਤ ਘੱਟ ਕਰਦੇ।
ਹਾਂ ਨਹੀਂ ਬਿਲਕੁਲ ਬਿਲਕੁਲ, ਮੈਂ ਮੇਰਾ ਮੇਰਾ ਮੰਨਣਾ ਇਹੀ ਆ ਵੀ ਦੇਖੋ ਇਹ ਧਰਤੀ ਜਾਨਵਰਾਂ ਦੀ ਸੀਗੀ ਜਗਰੂਪ, ਜਾਨਵਰਾਂ ਤੋਂ ਅਸੀਂ ਖੋਹ ਲਈ, ਤਾਂ ਸਾਨੂੰ ਘਰ ਦੇ ਇੱਕ ਕੋਨੇ ਦੇ ਵਿੱਚ ਇੱਕ ਜਗ੍ਹਾ ਦੇਣੀ ਚਾਹੀਦੀ ਹੈ ਇਹਨਾਂ ਨੂੰ, ਹਨਾ।
ਹਾਂ ਹਾਂਜੀ, ਹੋਲੀ, ਸਹੀ ਗੱਲ ਹੈ ਜੀ। ਬਿਲਕੁਲ ਜੀ, ਬੰਦੇ ਦਾ ਸਭ ਤੋਂ ਵਧੀਆ, ਸਭ ਤੋਂ ਵਧੀਆ ਘਰੇ ਆਉਂਦੇ ਦਾ welcome ਇਹ ਕਰਦਾ ਜੀ।
ਆਪਾਂ ਧਰਤੀ ਦਾ ਜੰਗਲ ਤਾਂ ਬਣਾ ਨਹੀਂ ਸਕਦੇ। ਹਾਂ, ਤੂੰ ਘਾਟਾ ਖਾ ਕੇ ਆ ਰਿਹਾ, ਤੂੰ ਫਾਇਦਾ ਕਰਕੇ ਆ ਰਿਹਾ, ਪਰ ਤੇਰਾ welcome ਉਸੇ ਲੈਵਲ ਦੇ।
ਬਿਲਕੁਲ ਜੀ, ਚਾਹੇ ਇਹਦੇ ਨਾਲ ਲੜ ਕੇ ਜਾਵੜ ਡੋਗ ਨਾ ਕਰੇ, ਪਰ ਇਹਦੇ ਇਹਦੇ ਦਿਮਾਗ 'ਚ ਨਹੀਂ ਵੀ ਮੇਰਾ ਮਾਲਕ ਮੇਰੇ ਨਾਲ ਲੜ ਕੇ ਗਿਆ, ਇਹਨੇ ਤੁਹਾਡਾ welcome ਵਧੀਆ ਹੀ ਕਰਨਾ।
ਹੂੰ ਵਧੀਆ ਹੀ ਕਰਨਾ, ਵਾਕਈ ਸਹੀ ਗੱਲ ਆ ਬਾਈ।
ਤੇ ਬੰਦਾ ਲੜ ਕੇ ਜਾਵੜੇ ਤੇ ਬੰਦੇ ਨੂੰ ਘਰੇ ਬੰਦਾ ਪੁੱਛਦਾ ਨਹੀਂ।
ਅਗਲਾ ਦਾ ਯਾਰ ਤੂੰ ਯਾਰ ਹੋਰ ਤਾਂ ਹੋਰ, ਤੂੰ ਫੋਨ ਗਿਆ ਵਾ, ਫੋਨ ਕਰਦੀ ਘਰੇ ਵੀ ਮੈਥੋਂ ਤਾਂ ਯਾਰ ਅੱਜ ਦੋ ਲੱਖ ਰੁਪਈਆ ਖਰਾਬ ਹੋ ਗਿਆ ਤੇ ਘਰਦਿਆਂ ਨੇ ਚਾਹ ਨਹੀਂ ਫੜਾਉਣੀ ਚੱਜ ਨਾਲ, ਤੇ ਤੂੰ ਆ ਕੇ ਇਹਨਾਂ ਨੂੰ ਦੱਸਦੀ ਨਾ ਵੀ ਚਾਰ ਲੱਖ ਦਾ ਨੁਕਸਾਨ ਹੋ ਗਿਆ, ਕਦੇ ਨਹੀਂ ਕਹਿੰਦੇ ਵੀ ਮਾੜੀ ਗੱਲ ਹੋ ਗਈ।
<laughs> ਸਹੀ ਗੱਲ ਆ। ਨਾ ਜੀ ਨਾ, ਇਹ ਤੁਹਾਡੇ ਇਹਨਾਂ ਨੂੰ ਜੋ ਦੇ ਦੋਗੇ ਉਹ ਖਾ ਲੈਣਾ ਵੈਸੇ ਇਹਨਾਂ ਨੇ ਜੀ ਵਿਚਾਰੇ, ਇਹ ਤਾਂ ਇਹਨਾਂ ਨੂੰ ਤਾਂ ਪਿਆਰ ਚਾਹੀਦਾ ਜੀ ਇਕੱਲਾ।
ਇਹਨਾਂ ਦਾ ਤੇਰੀ ਜੇਬ ਨਾਲ ਕੋਈ ਤਾਲੁਕ ਹੀ ਨਹੀਂ ਹੈਂ। ਹਾਂ, ਫੱਕਰ ਹੈ ਅਸਲ ਭਗਤ ਲੋਕ ਆ, ਤੇ ਜਿੰਨੀ ਕੁ ਜਗ੍ਹਾ ਤੁਸੀਂ ਦੇਤੀ ਉਹਨੇ ਚ ਐਡਜਸਟ ਕਰ ਲੈਣਾ ਹੈਂ।
ਹਾਂਜੀ, ਬਿਲਕੁਲ ਬਿਲਕੁਲ ਜੀ।
ਵੀ ਐਂ ਵੀ ਨਹੀਂ ਤੁਹਾਡੇ ਨਾਲ ਕੋਈ ਜਿੱਦ ਨਹੀਂ ਕਰਨਗੇ, ਤੁਹਾਡੇ ਖਿਲਾਫ ਕੋਈ ਹੜਤਾਲ ਨਹੀਂ ਕਰਨਗੇ, ਕੋਈ ਤੁਹਾਡੇ ਖਿਲਾਫ ਧਰਨਾ ਨਹੀਂ ਲਾਉਣਗੇ, ਕੋਈ ਤੁਹਾਡੇ ਤੋਂ ਕੋਈ ਫਾਲਤੂ ਵਾਲੀਆਂ ਚੀਜ਼ਾਂ ਨਹੀਂ ਮੰਗਣਗੇ, ਕੋਈ ਜ਼ਮੀਨ ਜਾਇਦਾਦ ਚੋਂ ਹਿੱਸਾ ਨਹੀਂ ਮੰਗਣਗੇ, ਠੀਕ ਨਹੀਂ।
ਨਾ ਜੀ ਨਾ, ਨਾ, ਬਿਲਕੁਲ ਨਹੀਂ।
ਤੇ ਬਸ ਜੇ ਤੁਸੀਂ ਤੁਹਾਡੇ ਤੇ ਕਿਸੇ ਚੀਜ਼ ਤੋਂ ਹਿੱਸਾ ਮੰਗਣਗੇ ਤਾਂ ਉਹ ਡਿਪਰੈਸ਼ਨ ਚੋਂ ਹਿੱਸਾ ਮੰਗਣਗੇ ਤੁਹਾਡੇ 'ਚ, ਹੈਂ।
ਸਹੀ ਗੱਲ ਆ, ਉਹ ਥੋੜਾ ਕਰਨਗੇ ਆਪਣਾ।
ਹਾਂ, ਉਹ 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 ਤੁਹਾਡਾ ਲੈ ਲੈਣਗੇ, ਬਾਕੀ ਸਾਰੀਆਂ ਚੀਜ਼ਾਂ ਤੁਹਾਡੀਆਂ ਤੁਹਾਡੇ ਕੋਲੇ ਆ। ਦੋ ਰੋਟੀਆਂ ਪਾਉਣ ਨਾਲ ਬੰਦੇ ਨੂੰ ਅਹਿਸਾਸ ਹੁੰਦਾ ਕਿ ਮੈਂ ਭਾਈ ਬੰਦਾ। ਬਾਈ ਜਗਰੂਪ ਹੋਣਾ ਦਾ ਵੈਸੇ ਪਹਿਲਾਂ ਸੋਸ਼ਲ ਮੀਡੀਆ ਤੇ ਕੋਈ ਅਕਾਊਂਟ ਹੈ ਨਹੀਂਗਾ, ਬਣਾਇਆ ਨਹੀਂਗਾ ਜਗਰੂਪ, ਹੁਣ ਕੋਈ ਬਣਾਇਆ ਹੈਂ ਕੀ?
ਹੈਗਾ ਜੀ, ਹੁਣ ਬਣਾਇਆ ਜੀ, ਹੁਣ ਬਣਾਇਆ ਜੀ, ਹੁਣੇ ਬਣਾਇਆ,
ਮਾੜਾ ਜਿਹਾ ਦੱਸ ਦਿਓ ਫਿਰ ਵਿੱਚ ਲਾ ਦਿਆਂਗੇ ਉਹ।
ਸਿੰਘ ਜਗਰੂਪ ਦੇ ਨਾਮ ਤੇ ਜੀ
ਸਿੰਘ ਜਗਰੂਪ ਇੰਸਟਾਗ੍ਰਾਮ ਤੇ, ਸਿੰਘ ਜਗਰੂਪ ਇੰਸਟਾਗ੍ਰਾਮ ਤੇ ਬਾਈ ਹੁਣਾਂ ਦੀ ਆਈਡੀ ਆ, ਉਹਨੂੰ ਤੁਸੀਂ ਫਾਲੋ ਕਰ ਲਓ।
ਇੰਸਟਾਗ੍ਰਾਮ ਤੇ।
ਨੰਬਰ ਬਾਈ ਤੁਹਾਡਾ ਦੇ ਦਈਏ ਸਕਰੀਨ ਤੇ, ਜਿਹੜਾ ਤੁਸੀਂ ਲੋਕ ਤੁਹਾਨੂੰ ਨਾਲ ਕੰਟੈਕਟ ਕਰ ਲੈਣ ਤਾਂ ਸਕਰੀਨ ਤੇ ਨੰਬਰ ਬਾਈ ਜਗਰੂਪ ਹੁਣਾਂ ਦਾ ਚੱਲ ਰਿਹਾ।
ਹਾਂਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ।
ਜਿਹੜਾ ਵੀ ਸੱਜਣ ਕਿਸੇ ਵੀ ਤਰ੍ਹਾਂ ਦੀ ਇਨਫੋਰਮੇਸ਼ਨ ਲੈਣੀ ਚਾਹੁੰਦਾ ਬਾਈ ਜਗਰੂਪ ਹੁਣਾਂ ਨੂੰ ਕਾਲ ਕਰ ਲਿਓ। ਹਾਂ, ਇੱਕ ਬੇਨਤੀ ਆ ਹੱਥ ਜੋੜ ਕੇ, ਕਿ ਯਾਰ ਦਸ ਕੁ ਵਜੇ ਤੋਂ ਬਾਅਦ ਨਾ ਕਰਿਓ ਤੇ ਸਵੇਰੋਂ ਛੇ ਕੁ ਵਜੇ ਤੋਂ ਪਹਿਲਾਂ ਨਾ।
ਸਵੇਰੇ ਵੀ ਅਸਲ ਤਾਂ ਦਸ ਵਜੇ ਤੋਂ ਬਾਅਦ, ਸਵੇਰ ਫਿਰ ਇਹਨਾਂ ਦੇ ਵਿੱਚ ਹੀ ਹੁੰਦੇ ਆ ਜੀ ਆਪਾਂ।
ਹਾਂ, ਤਾਂ ਤੁਸੀਂ ਮਤਲਬ ਕਈ ਵਾਰੀ ਇਹ ਹੁੰਦਾ ਕਿ ਅਸੀਂ ਤਾਂ ਰਾਤ ਨੂੰ ਇੱਕ ਵਜੇ ਵੀ ਫੋਨ ਲਾਉਣ ਲੱਗ ਜਾਂਦੇ ਆ, ਉਹੋ ਜਿਹਾ ਹਿਸਾਬ ਕਿਤਾਬ ਜਿਹਾ ਬਾਈ ਬਣ ਕੇ ਦੇਖ ਲਿਓ। ਤੇ ਬਾਕੀ ਕੋਈ ਚੱਕਰ ਨਹੀਂ, ਬਾਈ ਜਗਰੂਪ ਬੈਠਾ, ਜੇ ਕਿਸੇ ਵੀ ਤਰ੍ਹਾਂ ਦੀ ਤੁਹਾਨੂੰ ਇਨਫੋਰਮੇਸ਼ਨ ਚਾਹੀਦੀ ਹੋਊਗੀ ਤਾਂ ਬਾਈ ਦੇ ਦੂਗਾ। ਜਿਉਂਦੇ ਰਹੋ।